ਗੱਲ ਉਸ ਵਕਤ ਦੀ ਹੈ ਜਦੋਂ ਮੈਂ ਖਾਲਸਾ ਸਕੂਲ ਵਿੱਚ ਮਾਸਟਰ ਲੱਗਿਆ ਹੋਇਆ ਸੀ। ਮੈਂ ਸਟਾਫ ਰੂਮ ਵਿੱਚ ਬੈਠਾ ਸੀ, ਪੀਰੀਅਡ ਖਾਲੀ ਸੀ, ਹੋਰ ਦੋ ਤਿੰਨ ਟੀਚਰ ਹੋਰ ਵੀ ਬੈਠੇ ਸੀ। ਤਾਂ ਸਾਡੇ ਪੰਜਾਬੀ ਵਾਲੇ ਅਧਿਆਪਕ ਮਾਸਟਰ ਲਛਮਣ ਸਿੰਘ ਮੇਰੇ ਕੋਲੇ ਆਏ। ਆ ਕੇ ਮੈਨੂੰ ਕਹਿਣ ਲੱਗੇ, "ਸੰਤ ਜੀ, ਇੱਕ ਗੱਲ ਦੱਸੋ।" ਮੈਂ ਉਹਨਾਂ ਨੂੰ ਕਿਹਾ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਕੋਈ ਸੰਤ ਸੁੰਤ ਨਹੀਂ ਹੈਗਾ, ਪਰ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ? ਮੈਂ ਤਾਂ ਤੁਹਾਡੇ ਵਾਂਗੂੰ ਇੱਕ ਮਾਸਟਰ ਹਾਂ ਇੱਥੇ, ਫਿਰ ਵੀ ਤੁਸੀਂ ਦੱਸੋ ਕੀ ਗੱਲ ਹੈ। ਉਹ ਕਹਿੰਦੇ ਕਿ ਧਰਮਾਂ ਦੇ ਵਿੱਚ ਮਨ ਨੂੰ ਮਾੜਾ ਕਿਹਾ ਗਿਆ, ਮਨ ਨੂੰ ਮਨੂਆ ਕਿਹਾ ਹੋਇਆ, ਕਈ ਜਗ੍ਹਾ ਮਨ ਨੂੰ ਹਰਾਮੀ ਵੀ ਕਿਹਾ ਹੋਇਆ, ਪਰ ਨਾਲ ਇਹ ਵੀ ਕਿਹਾ ਹੋਇਆ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਕਿ ਮਨ ਨੂੰ ਜੋਤ ਸਰੂਪ ਵੀ ਕਿਹਾ ਹੋਇਆ ਹੈ। ਵੀ ਇਹ ਕੀ ਫਰਕ ਹੈ, ਇਹ ਸਮਝਾਓ। ਤਾਂ ਮੈਂ ਉਹਨਾਂ ਨੂੰ ਕਿਹਾ ਬਈ ਤੁਸੀਂ ਬੜਾ ਵਧੀਆ ਸਵਾਲ ਪੁੱਛਿਆ ਹੈ। ਇਹ ਇਕੱਲਾ ਤੁਹਾਡਾ ਸਵਾਲ ਨਹੀਂ ਹੈਗਾ, ਇਹ ਸਾਡੇ ਸਾਰਿਆਂ ਦਾ ਹੀ ਸਵਾਲ ਹੈ। ਇਹਨੂੰ ਸਮਝਣ ਵਾਸਤੇ ਸਾਨੂੰ ਮਨ ਬਾਰੇ ਕੁਝ ਸਮਝਣਾ ਪਊ, ਮਨੁੱਖ ਬਾਰੇ ਕੁਝ ਸਮਝਣਾ ਪਊ। ਮਨੁੱਖ ਸ਼ਬਦ ਦੇ ਕੀ ਅਰਥ ਨੇ? ਮਨੁੱਖ ਸ਼ਬਦ ਯਾਨੀ ਉਹ ਜੀਵ ਜਿਹਦਾ ਮਨ ਉਖੜਿਆ ਹੋਇਆ ਹੈ। ਮਨ ਉਖ, ਮਨ ਉਖ ਯਾਨੀ ਉਖੜਿਆ ਹੋਇਆ ਮਨ। ਤਾਂ ਉਹ ਜਿਹੜਾ ਉਖੜਿਆ ਹੋਇਆ ਮਨ ਹੈ, ਉਹਨੂੰ ਜਿੱਥੋਂ ਉਹ ਉਖੜਿਆ ਹੈ, ਉੱਥੇ ਮੁੜ ਕੇ ਲਾਉਣਾ ਹੈ। ਅਧਿਆਤਮ ਦੀਆਂ ਸਾਰੀਆਂ ਵਿਧੀਆਂ, ਧਰਮਾਂ ਦੀਆਂ ਸਾਰੀਆਂ ਵਿਧੀਆਂ, ਮੈਡੀਟੇਸ਼ਨ ਦੇ ਸਾਰੇ ਤਰੀਕੇ ਇੱਕੋ ਵੱਲ ਇਸ਼ਾਰਾ ਕਰਦੇ ਨੇ ਕਿ ਉਸ ਮਨ ਨੂੰ ਮੁੜ ਕੇ ਉੱਥੇ ਕਿਵੇਂ ਲਾਇਆ ਜਾਵੇ, ਜਿੱਥੋਂ ਉਹ ਉਖੜਿਆ ਹੋਇਆ ਹੈ, ਉਹਨੂੰ ਉੱਥੇ ਮੁੜ ਕੇ ਕਿਵੇਂ ਲਾਇਆ ਜਾਵੇ।
ਇਹਨੂੰ ਤੁਸੀਂ ਇਸ ਤਰ੍ਹਾਂ ਸਮਝੋ ਕਿ ਜਿਵੇਂ ਸਾਡੇ ਕੋਲੇ ਇਹ ਪੇਪਰ ਹੈ, ਪਲੇਨ ਪੇਪਰ। ਮੰਨ ਲਓ ਇਹ ਆਤਮਾ ਹੈ, ਤਾਂ ਇਹਨੂੰ ਮੈਂ ਇੱਕ ਪਾਸੇ ਤੋਂ ਇਸ ਤਰ੍ਹਾਂ ਕਰਦਾ, ਇਹਦੇ ਉੱਤੇ ਪ੍ਰਭਾਵ ਪਾ ਕੇ, ਬਾਹਰ ਤੋਂ ਪ੍ਰਭਾਵ ਪਾ ਕੇ ਇਹਨੂੰ ਇਸ ਤਰ੍ਹਾਂ ਕਰਦਾ, ਤਾਂ ਇਹ ਹਿੱਸਾ ਇਹਦਾ ਕ੍ਰਿਪਲਡ ਹੋ ਗਿਆ। ਇਹ ਇਸ ਤਰ੍ਹਾਂ ਦਾ ਨਹੀਂ ਰਿਹਾ। ਤੁਸੀਂ ਇਹ ਸਮਝੋ ਵੀ ਇਹ ਆਤਮਾ ਹੈ ਤੇ ਇਹ ਸਾਡਾ ਮਨ ਹੈ। ਇਹ ਆਤਮਾ ਦਾ ਹੀ ਹਿੱਸਾ, ਪਰ ਇਹ ਸੰਸਾਰ ਦੇ ਬਾਹਰੀ ਪ੍ਰਭਾਵ ਕਰਕੇ ਕ੍ਰਿਪਲਡ ਹੋ ਗਿਆ, ਇਹ ਐਦਾਂ ਦਾ ਹੋ ਗਿਆ। ਅਸੀਂ ਨੇ ਕੀ ਕਰਨਾ ਹੈ? ਕੋਈ ਵੀ ਤਰੀਕਾ ਅਪਣਾਓ, ਕੋਈ ਵੀ ਵਿਧੀ ਅਪਣਾਓ, ਕੋਈ ਮੈਡੀਟੇਸ਼ਨ ਕਰੋ, ਸਰਵਣ ਧਿਆਨ ਕਰੋ, ਚਾਹੇ ਮੰਤਰ ਉਚਾਰਨ ਕਰੋ, ਚਾਹੇ ਕੁਝ ਵੀ ਕਰੋ, ਪ੍ਰੇਮ ਕਰੋ, ਧਿਆਨ ਕਰੋ, ਕੁਝ ਕਰੋ। ਗੱਲ ਇਹ ਹੈ ਕਿ ਇਸ ਨੂੰ ਅਸੀਂ ਨੇ ਮੁੜ ਕੇ ਉਸੇ ਹਾਲਤ ਦੇ ਵਿੱਚ ਲੈ ਕੇ ਆਉਣਾ ਹੈ ਜਿਸ ਹਾਲਤ ਵਿੱਚ ਇਹ ਪਹਿਲਾਂ ਸੀ। ਪ੍ਰੈਸ ਕਰਨਾ, ਇਹਦੇ ਵਿੱਚ ਜਿਹੜੇ ਵੱਟ ਪਏ ਹੋਏ ਨੇ, ਉਹ ਵੱਟ ਕੱਢਣੇ ਨੇ ਇਸ ਤਰ੍ਹਾਂ। ਮੁੜ ਕੇ ਉਸੇ ਮੂਲ ਅਵਸਥਾ ਦੇ ਵਿੱਚ, ਮੂਲ ਸਰੂਪ ਦੇ ਵਿੱਚ ਇਹਨੂੰ ਅਸੀਂ ਨੇ ਲੈ ਕੇ ਆਉਣਾ। ਖਰਾਬ ਇਹਨੂੰ ਇਸ ਕਰਕੇ ਕਿਹਾ ਗਿਆ ਹੈ ਕਿਉਂਕਿ ਇਹ ਕ੍ਰਿਪਲਡ ਹੋ ਗਿਆ, ਇਹ ਬਦਸੂਰਤ ਹੋ ਗਿਆ। ਇਹਨੂੰ ਮੁੜ ਕੇ ਉਸੇ ਸਰੂਪ ਦੇ ਵਿੱਚ ਲੈ ਕੇ ਆਉਣਾ ਹੈ। ਇਸੇ ਕਰਕੇ ਕਿਹਾ ਗਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਸੁਭਾਅ, ਜਿਸ ਤਰ੍ਹਾਂ ਦਾ ਤੂੰ ਪਹਿਲਾਂ ਸੀ, ਉਹਨੂੰ ਪਛਾਣ, ਉਹੋ ਜਿਹਾ ਹੋ ਜਾ। ਤੁਸੀਂ ਫਰੀਦ ਨੂੰ ਸੁਣਿਆ ਹੋਣਾ, ਫਰੀਦ ਸਾਹਿਬ ਕੀ ਕਹਿੰਦੇ ਨੇ? ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਢਾਹੇ। ਟੋਏ ਟਿੱਬੇ ਮਤਲਬ ਜੋ ਵੱਟ ਪਏ ਹੋਏ ਨੇ ਮਨ ਦੇ ਵਿੱਚ, ਸਾਡੇ ਵਿੱਚ ਜੋ ਵੱਟ ਪਏ ਹੋਏ ਨੇ, ਉਹਨੂੰ ਪਲੇਨ ਕਰ ਦਿਓ, ਉਹਨੂੰ ਪੱਧਰਾ ਕਰ ਦਿਓ, ਉਹਨੂੰ ਮੁੜ ਕੇ ਇਸ ਤਰ੍ਹਾਂ ਦਾ ਕਰ ਦਿਓ ਤਾਂ ਕਿ ਉਹ ਮੁੜ ਕੇ ਆਤਮ ਰੂਪ ਹੋ ਜਾਵੇ। ਇਹ ਹੈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣਾ ਜੋ ਮੂਲ ਸੁਭਾਅ ਹੈ, ਉਹਦੇ ਵਿੱਚ ਮੁੜ ਕੇ ਆ ਜਾ।
ਜਿਹੜੇ ਮਰਜ਼ੀ ਤਰੀਕੇ ਨਾਲ ਆ, ਜਿਹੜੀ ਮਰਜ਼ੀ ਵਿਧੀ ਨਾਲ ਆ, ਮੁੜ ਕੇ ਮਨ ਉਸੇ ਸਰੂਪ ਦੇ ਵਿੱਚ ਆ ਜਾਵੇ। ਇਹੀ ਅਧਿਆਤਮ ਦਾ, ਇਹੀ ਸਾਰੇ ਧਰਮਾਂ ਦਾ, ਇਹੀ ਸਭ ਦਾ ਕਹਿਣਾ ਹੈ। ਪਰ ਗੱਲ ਉਲਝੀ ਹੋਈ ਬਹੁਤ ਹੈ। ਗੱਲ ਸਿੰਪਲ ਤੇ ਸਾਫ਼ ਹੈ, ਸਿੱਧੀ ਹੈ, ਪਰ ਉਲਝੀ ਹੋਈ ਬਹੁਤ ਹੈ। ਧਰਮਾਂ ਨੇ, ਕੁਛ ਤਾਂ ਧਰਮਾਂ ਨੇ ਉਲਝਾ ਰੱਖੀ ਹੈ, ਕੁਛ ਦੱਸਣ ਵਾਲਿਆਂ ਨੇ ਉਲਝਾ ਰੱਖੀ ਹੈ, ਕੁਛ ਕਹਿਣ ਵਾਲਿਆਂ ਨੇ ਉਲਝਾ ਰੱਖੀ ਹੈ, ਪਰ ਗੱਲ ਇੰਨੀ ਕੁ ਹੈ। ਮਾਸਟਰ ਜੀ ਨੂੰ ਤਾਂ ਗੱਲ ਸਮਝ ਆ ਗਈ ਸੀ, ਉਮੀਦ ਹੈ ਕਿ ਤੁਹਾਨੂੰ ਵੀ ਆ ਗਈ ਹੋਊਗੀ।